ਜੈ ਸ਼੍ਰੀ ਕ੍ਰਿਸ਼ਨ ਦੋਸਤੋ, ਅੱਜ ਪੂਰੀ ਧੂਮਧਾਮ ਨਾਲ ਜਿਹੜਾ ਹੈ ਕ੍ਰਿਸ਼ਨ ਜਨਮਾਸ਼ਟਮੀ ਮਨਾਈ ਜਾ ਰਹੀ ਹੈ। ਮਾਨਸਾ ਦੀਆਂ ਤਸਵੀਰਾਂ ਨੇ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਬੜੀ ਧੂਮਧਾਮ ਦੇ ਨਾਲ ਜਿਹੜੀ ਹੈ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਕ੍ਰਿਸ਼ਨ ਭਗਵਾਨ ਦੀ ਜਿਹੜੀ ਹੈ ਸ਼ੋਭਾ ਯਾਤਰਾ ਕੱਢੀ ਗਈ ਤੇ ਕ੍ਰਿਸ਼ਨ ਦੇ ਰੰਗ ਦੇ ਵਿੱਚ ਰੰਗੇ ਗਏ ਸਾਰੇ ਸ਼ਹਿਰ ਵਾਸੀ। ਤਸਵੀਰਾਂ ਦੇਖ ਸਕਦੇ ਹੋ ਜਿੱਥੇ ਲੋਕ ਕੀਰਤਨ ਕਰਦੇ ਹੋਏ ਨਜ਼ਰ ਆ ਰਹੇ ਹੈ, ਨੱਚਦੇ ਹੋਏ ਨਜ਼ਰ ਆ ਰਹੇ ਹੈ, ਝੂਮਦੇ ਹੋਏ ਨਜ਼ਰ ਆ ਰਹੇ ਹੈ। ਤਾਂ ਦੋਸਤੋ, ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਜੈ ਸ਼੍ਰੀ ਕ੍ਰਿਸ਼ਨ ਲਿਖਣਾ ਹੈ, ਕਿਉਂਕਿ ਅੱਜ ਕ੍ਰਿਸ਼ਨ ਜਨਮਾਸ਼ਟਮੀ ਹੈ ਤੇ ਪੂਰੇ ਦੇਸ਼ ਦੇ ਵਿੱਚ, ਵਿਸ਼ਵ ਦੇ ਵਿੱਚ ਜਿੱਥੇ ਵੀ ਕ੍ਰਿਸ਼ਨ ਦੇ ਭਗਤ ਬੈਠੇ ਨੇ, ਉਹ ਸਾਰੇ ਕ੍ਰਿਸ਼ਨ ਜਨਮਾਸ਼ਟਮੀ ਮਨਾ ਰਹੇ ਨੇ। ਤਾਂ ਬਹੁਤ ਸੋਹਣੀਆਂ ਸੋਹਣੀਆਂ ਝਾਕੀਆਂ ਜਿਹੜੀਆਂ ਇਸ ਮੌਕੇ ਤਿਆਰ ਕਰਵਾਈਆਂ ਗਈਆਂ ਨੇ। ਆ ਝਾਕੀਆਂ, ਤਸਵੀਰਾਂ ਜਿਹੜੀਆਂ ਨਾਲ ਨਾਲ ਚੱਲ ਰਹੀਆਂ, ਤੁਸੀਂ ਦੇਖ ਸਕਦੇ ਹੋ ਵੀ ਕ੍ਰਿਸ਼ਨ ਰਾਧੇ ਦੀਆਂ ਝਾਕੀਆਂ ਤੇ ਜਿਹੜੇ ਨੱਚ ਰਹੇ ਨੇ, ਟੱਪ ਰਹੇ ਨੇ, ਗਾ ਰਹੇ ਨੇ, ਹਨਾ, ਸੰਗੀਤ ਵਜਾ ਰਹੇ ਨੇ, ਉਹ ਕ੍ਰਿਸ਼ਨ ਦੇ ਦੀਵਾਨੇ ਨੇ ਤੇ ਕ੍ਰਿਸ਼ਨ ਦੀ ਭਗਤੀ ਦੇ ਵਿੱਚ ਲੀਨ ਨਜ਼ਰ ਆ ਰਹੇ ਨੇ। ਤਸਵੀਰਾਂ ਜਿਹੜੀਆਂ ਬਿਆਨ ਕਰਦੀਆਂ ਨੇ ਕਿ ਕ੍ਰਿਸ਼ਨ ਦੇ ਭਗਤ ਵੀ ਨਿਰਾਲੇ ਨੇ। ਤੇ ਅੱਜ ਮਾਨਸਾ ਦੇ ਵਿੱਚ ਜਦੋਂ ਸ਼ੋਭਾ ਯਾਤਰਾ ਕੱਢੀ ਗਈ ਤਾਂ ਕ੍ਰਿਸ਼ਨ ਦੇ ਭਗਤ ਜਿਹੜੇ ਸੀ ਉਹ ਕੀਰਤਨ ਕਰਦੇ ਹੋਏ ਨਜ਼ਰ ਆਏ। ਵੱਖੋ ਵੱਖਰੀਆਂ ਝਾਕੀਆਂ ਨੇ, ਬਹੁਤ ਪਿਆਰੀਆਂ ਸੋਹਣੀਆਂ ਝਾਕੀਆਂ ਤਿਆਰ ਕਰਵਾਈਆਂ ਗਈਆਂ। ਜੋ ਸ਼ਹਿਰ ਦੇ ਵਿੱਚੋਂ ਸ਼ੋਭਾ ਯਾਤਰਾ ਕੱਢੀ ਗਈ ਤਾਂ ਸਨਾਤਨ ਦਾ ਪ੍ਰਚਾਰ ਕੀਤਾ ਗਿਆ। ਉੱਥੇ ਹੀ ਆਗੂਆਂ ਦਾ ਕਹਿਣਾ ਸੀ ਕਿ ਸਨਾਤਨ ਦੇ ਪ੍ਰਚਾਰ ਦੀ ਲੋੜ ਹੈ ਤੇ ਘਰ ਘਰ ਤੱਕ ਸਨਾਤਨ ਦਾ ਪ੍ਰਚਾਰ ਕਰਨਾ ਬੜਾ ਲਾਜ਼ਮੀ ਹੁੰਦਾ ਤੇ ਇਸ ਤਿਉਹਾਰ ਨੂੰ ਹਰ ਪਾਸੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇੱਕੋ ਇੱਕ ਤਿਉਹਾਰ ਹੁੰਦਾ ਸਾਲ ਦੇ ਵਿੱਚ ਕ੍ਰਿਸ਼ਨ ਜਨਮਾਸ਼ਟਮੀ, ਜਿਸ ਨੂੰ ਸਾਰੇ ਰਲ ਮਿਲ ਕੇ ਮਨਾਉਂਦੇ ਨੇ। ਤਾਂ ਦੋਸਤੋ, ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਜੈ ਸ਼੍ਰੀ ਕ੍ਰਿਸ਼ਨ ਲਿਖਣਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆ ਨਾਲ ਨਾਲ ਝਾਕੀਆਂ ਦੀਆਂ ਜਿਹੜੀਆਂ ਤਸਵੀਰਾਂ ਚੱਲ ਰਹੀਆਂ ਵੀ ਕਿਸ ਤਰੀਕੇ ਦੇ ਨਾਲ ਕਲਾ ਦੇ ਖੇਤਰ ਦੇ ਵਿੱਚ ਵੱਖੋ ਵੱਖਰੇ ਮਾਹਰ ਬੈਠੇ ਨੇ ਤੇ ਕਿੰਨੇ ਸੋਹਣੇ ਤਰੀਕੇ ਦੇ ਨੇ ਆਪਣੀ ਕਲਾ ਦਾ ਜ਼ਾਹਰ ਕੇ ਜਿਹੜਾ ਹੁਨਰ ਦਿਖਾਉਂਦੇ ਨੇ। ਤਾਂ ਜਿਹੜੀਆਂ ਝਾਕੀਆਂ ਨੇ ਕਿਸ ਤਰੀਕੇ ਦੇ ਨਾਲ ਤਿਆਰ ਹੋਈਆਂ ਨੇ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਸਮਾਂ ਲੱਗਦਾ ਹੈ। ਸਾਰੇ ਸ਼ਹਿਰ ਦੇ ਵਿੱਚੋਂ ਜਦੋਂ ਇਹ ਝਾਕੀਆਂ ਘੁੰਮਦੀਆਂ ਨੇ ਤਾਂ ਜਿੰਨੇ ਵੀ ਭਗਤ ਨੇ ਦੇਖ ਕੇ ਹੈਰਾਨ ਹੁੰਦੇ ਨੇ ਵੀ ਕਿਸ ਤਰੀਕੇ ਦੇ ਨਾਲ ਇਹ ਤਿਆਰ ਕੀਤੀਆਂ ਗਈਆਂ ਨੇ। ਤਾਂ ਹੁਣ ਤੁਸੀਂ ਵੀਡੀਓ ਸ਼ੇਅਰ ਕਰਨੀ ਆ, ਸ਼ਹਿਰ ਦੇ ਵਿੱਚੋਂ ਸ਼ੋਭਾ ਯਾਤਰਾ ਕੱਢੀ ਗਈ ਤੇ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਝਾਕੀਆਂ ਕੱਢੀਆਂ ਗਈਆਂ, ਸ਼ੋਭਾ ਯਾਤਰਾ ਕੱਢੀ ਗਈ, ਜਾਂ ਕ੍ਰਿਸ਼ਨ ਜਨਮਾਸ਼ਟਮੀ ਮਨਾਉਣ ਦਾ ਤੁਹਾਡਾ ਕੀ ਤਰੀਕਾ, ਉਹ ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਨੀ ਹੈ। ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।